ਬੜਾ ਪ੍ਰਾਊਡ ਫੀਲ ਕਰ ਰਹੀ ਹਾਂ ਮੈਂ ਪਹਿਲੀ ਗੱਲ ਤਾਂ ਆਪਣੇ ਜੋ ਫਿਟਨੈਸ ਸੈਂਟਰ ਸੇ ਕਾਫੀ ਟਾਈਮ ਤੋ ਆ ਰਹੀ ਹੈ ਔਰ ਇਹਨਾਂ ਦਾ ਸੁਪਨਾ ਸੀਗਾ ਮੇਰੇ ਨਾਲ ਕਾਫੀ ਡਿਸਕਸ ਹੋ ਕਰਦੇ ਹੁੰਦੇ ਸੀਗੇ ਕਿ ਮੈਂ ਬਾਹਰ ਆਪਣੇ ਆਪ ਨੂੰ ਨਿਖਾਰਨਾ ਚਾਹਨੀ ਹੈ ਔਰ ਜੋ ਇਹਨਾਂ ਦਾ ਟੈਲੈਂਟ ਸੀਗਾ ਜਦੋਂ ਉਹ ਯੋਗਾ ਕਰਦੇ ਸੀ ਅਰੋਬਿਕ ਕਰਦੇ ਸੀ ਜੋ ਵੀ ਇਹਨਾਂ ਨੂੰ ਅਸੀਂ ਡਾਂਸ ਕਹਿੰਦੇ ਸੀ ਤੁਸੀਂ ਆ ਸਾਰਿਆਂ ਨੂੰ ਡਾਂਸ ਸਿਖਾਓ ਜਿਹੜਾ ਇਹਨਾਂ ਦਾ ਦੱਬਿਆ ਹੋਇਆ ਟੈਲੈਂਟ ਹੈ ਉਹ ਮੇਰੇ ਮੈਨੂੰ ਦਿਖਿਆ ਕਿ ਕਾਫੀ ਅੱਛਾ ਡਾਂਸ ਕਰਾ ਕੌਨਫੀਡੈਂਸ ਇਹਨਾਂ 'ਚ ਹੈਗਾ ਪਰ ਕਈ ਵਾਰੀ ਸਥਿਤੀਆਂ ਆਪਣੀਆਂ ਐਸੀਆਂ ਹੋ ਜਾਂਦੀਆਂ ਹੈ ਕਿ ਲੇਡੀਜ਼ ਥੋੜਾ ਜਆ ਆਪਣੇ ਘਰੇਲੂ ਨੂੰ ਰਹਿ ਕੇ ਜਾਂ ਕਿਵੇਂ ਮਰਜ਼ੀ ਬਾਹਰ ਨਹੀਂ ਜਾਂਦੀਆਂ لیکن بڑا ਇਹਨਾਂ ਨੂੰ ਆਪਦੇ ਵੱਲੋਂ ਵੀ ਮੈਨੂੰ ਬੜਾ ਕੌਨਫੀਡੈਂਸ ਦਵਾਇਆ ਔਰ ਯੋਗਾ ਦੇ ਆਪਾਂ ਸੋਸ਼ਲ ਮੀਡੀਆ ਤੇ ਜੋ ਵੀ ਆਪਾਂ ਕੰਮ ਕਰਦੇ ਆਂ ਜਾਂ ਫਿਟਨੈਸ ਸੈਂਟਰਸ ਆਂਦੀਆਂ ਇਹਨਾਂ ਨਾਲ ਦੇ ਯੋਗਾ ਦੇ ਨਾਮ ਨਾਲ ਕੌਨਫੀਡੈਂਸ ਬਹੁਤ ਜ਼ਿਆਦਾ ਵੜਦਾ ਹੈ ਤੇ ਮੈਂ ਵੀ ਇਹਨਾਂ ਨੂੰ ਕਾਫੀ ਕਿਹਾ ਵੀ ਤੁਸੀਂ ਆਨੂੰ ਅੱਗੇ ਵਧਣਾ ਚਾਹੀਦਾ ਤੇ ਇਸ ਕਰਕੇ ਇਹ ਗਏ ਔਰ ਉੱਥੇ ਇੰਡੀਆ ਲੈਵਲ ਦਾ ਪ੍ਰੋਗਰਾਮ ਹੋਇਆ ਪੂਰੇ ਇੰਡੀਆ ਦੇ ਵਿੱਚੋਂ ਕਾਫੀ ਲੇਡੀਜ਼ ਔਰ ਜੈਂਟਸ ਕਾਫੀ ਉੱਥੇ ਆਏ ਸੀ ਜੀ ਤੇ ਕੈਟਵੌਕ ਵੀ ਹੋਈਆ ਮਾਡਲਿੰਗ ਹੋਇਆ ਜਾਂ ਡਾਂਸ ਵੀ ਹੋਇਆ ਉਹਦੇ ਵਿੱਚ ਪੰਜਾਬ ਦੇ ਵਿੱਚੋਂ ਬਨਿਕਾ ਗੋਇਲ ਆਪਣੇ ਮਿਸਿਸ ਪੰਜਾਬ ਬ ਯਾ ਤੇ ਜਿੰਦੀ ਸੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਔਰ ਬਹੁਤ ਜ਼ਿਆਦਾ ਇਸ ਗੱਲ ਦਾ ਪ੍ਰਾਊਡ ਤੇ ਮਾਣ ਹੈ ਕਿ ਆਪਣੇ ਪਹਿਲੀ ਗੱਲ ਦਾ ਪੰਜਾਬ ਦੀ ਲੜਕੀ ਹੈ ਫਿਰ ਦੂਸਰੀ ਮੋਗੇ ਦੀ ਲੜਕੀ ਹੈ ਫਿਰ ਤੀਸਰਾ ਮੇਰੇ ਫਿਟਨੈਸ ਸੈਂਟਰ ਚ ਆ ਰਹੀ ਹੈ ਤੇ ਇਸ ਗੱਲ ਦੀ ਬੜੀ ਜਗ੍ਹਾ ਖੁਸ਼ੀ ਹੈ ਤੁਸੀਂ ਇੱਕ ਮਹਿਲਾ ਮਹਿਲਾ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ ਅਗਰ ਕੋਈ ਨਾਂ ਬਣਾਉਣਾ ਹੋਵੇ ਕਾਫੀ ਜ਼ਿਆਦਾ ਉਂਗਲਾਂ ਵੀ ਉਡਰਦੀਆਂ ਹੈਗੀਆਂ ਦਿੱਕਤਾਂ ਵੀ ਆਉਂਦੀਆਂ ਪਰਿਵਾਰ ਵੀ ਸੱਜਣਾ ਕੀ ਕਹਿੰਦਾ ਮੈਂ ਬਸ ਇਹੀ ਕਹੂੰਗੀ ਕਿ ਆਪਣੇ ਆਨ ਲਈ ਤਾਂ ਦੇਖੋ ਟਾਈਮ ਤਾਂ ਕੱਢਣਾ ਚਾਹੀਦਾ ਹੈ ਦਿੱਕਤਾਂ ਬਹੁਤ ਹੁੰਦੀਆਂ ਮੈਂ ਵੀ ਇੱਕ ਮਹਿਲਾ ਹੈ ਦਿੱਕਤ ਆਉthetaਾ ਥੋੜੀ ਆਪ ਦੀ ਵਿੱਚ ਆ ਹੁੰਦੀ ਆ ਆਪਣੇ ਆਪ ਨੂੰ ਥੋੜਾ ਚਿਜਕ ਹੁੰਦੀ ਹੈ ਲੇਡੀਜ਼ ਨੂੰ ਥੋੜਾ ਇਹ ਹੁੰਦਾ ਕਿ ਅਸੀਂ گاਵਾਂ ਦੇ ਸਮਾਜ ਕੀ ਗਿਆ ਬਾਹਰ ਕੀ ਗਿਆ ਮੈਂ ਵੈਸੀ ਨੇਚਰ ਪਾਰਕ 'ਚ ਕਾਫੀ ਲੇਡੀਜ਼ ਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦੀ ਹੁੰਦੀ ਸੀ ਕਿ ਸ਼ੁਰੂ ਸ਼ੁਰੂ ਦੇ ਵਿੱਚ ਕੋਈ ਲੈ ਹਰ ਲੇਡੀ ਜ ਨੇ ਇਹ ਕਹਿਣਾ ਕਿ ਨਹੀਂ ਮੇਰੀ ਵੀਡੀਓ ਨਾ ਬਣਾਣਾ ਕੋ ਸੋਸ਼ਲ ਮੀਡੀਆ ਤੇ ਨਾ ਪਾਣਾ ਕੋਈ ਦੇਖੇਗਾ ਤਾਂ ਮੈਨੂੰ ਕੀ ਕਹੇਗਾ ਲੇਕਿਨ ਧੀਰੇ ਧੀਰੇ ਉਹ ਤੁਸੀਂ 200 250 ਲੇਡੀ ਜੀ ਆਜਾ ਉਹ ਇੰਨਾ ਆਪਣੇ ਆਪ ਨੂੰ ਆਪਣੀ ਆਪਣੀ ਗਰੁੱਪ ਦੇ ਵਿੱਚ ਵੀ ਕਾਫੀ ਇੰਜੋਏ ਵੀ ਕਰ ਰਹੀਆਂ ਬਹੁਤ ਅਲੱਗ ਅਲੱਗ ਉਹ ਸੰਸਥਾ ਬਣਾ ਕੇ ਕਾਫੀ ਕੰਮ ਕਰਿਆ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੁੰਦੀ ਹੈ ਤੇ ਐਸੀ ਕਰਕੇ ਮੈਂ ਹਰ ਲੇਡੀਜ਼ ਨੂੰ ਅੱਗੇ ਲੈ ਕੇ ਆਉਣ ਦੀ ਪੂਰੀ ਕੋਸ਼ਿਸ਼ ਕਰਦੀ ਆਂ ਉਹਨਾਂ ਦਾ ਜੋ ਮਨ ਦੇ ਵਿੱਚ ਜਕੋਂ ਦੀ ਹੈ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਆਂ ਮੈਂ ਜੀ ਹਰ ਲੇਡੀਜ਼ ਨੂੰ ਅੱਜ ਮਦਰਸ ਡੇ ਹੈ ਤੇ ਮਦਰ ਡੇ ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਹਰ ਲੇਡੀਜ਼ ਨੂੰ ਆਪਣੇ ਆਪ ਨੂੰ ਲਿਖਰਨ ਦਾ ਮੌਕਾ ਜ਼ਰੂਰ ਮਿਲਣਾ ਚਾਹੀਦਾ ਹੈ ਜੋ ਉਹਨਾਂ ਦੇ ਹਸਬੰਡ ਹੈ ਜਾਂ ਉਹਨਾਂ ਦੇ ਮਦਰ ਇਲੂਆ ਪਾਦਰ ਇਲੂਆ ਹੈ ਉਹਨਾਂ ਨੂੰ ਵੀ ਥੋੜਾ ਚਲੋ ਹਰ ਲੇਡੀ ਨੂੰ ਆਪਣੇ ਘਰ ਦੀ ਜ਼ਿੰਮੇਵਾਰੀਆਂ ਤੋਂ ਨਾਲ-ਦਲ ਥੋੜਾ ਜਿਹਾ ਆਪਣੇ ਆਪ ਦਾ ਜਿਹੜਾ ਟੈਲੈਂਟ ਹੈ ਉਹ ਬਾਹਰ ਕ ਦੇ ਉਸ ਕਰਦਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਜੀ ਦਿੱਲੀ ਦੇ ਵਿੱਚ ਇਹ ਮੁਕਾਬਲਾ ਹੋਇਆ ਇਹਦੇ ਵਿੱਚ ਮਿਸ ਇਸ ਇੰਡੀਆ ਮਿਸਟਰੀ ਇੰਡੀਆ ਤੇ ਮਿਸ ਇੰਡੀਆ ਦੇ ਵਿੱਚ ਪਾਰਟਿਸਪੈਂਟਸ ਨੇ ਪਾਰਟਿਸਿਪੇਟ ਕੀਤਾ 올 ਓਵਰ ਇੰਡੀਆ ਦੇ ਵਿੱਚ ਹਰ ਇੱਕ ਸਟੇਟ ਵਿੱਚੋਂ ਇਹਦੇ ਵਿੱਚ ਕੰਟੈਸਟੈਂਟ ਆਏ ਤੇ ਇਹਦੇ ਵਿੱਚ ਮੇਰਾ ਟੈਲੈਂਟ ਰਾਉਂਡ ਵੀ ਹੋਇਆ ਰੈਂਪ ਵਾਕ ਵੀ ਹੋਈ ਹੋਰ ਕੁਐਸਚਨ ਆਨਸਰ ਰਾਉਂਡ ਵੀ ਹੋਇਆ ਉਹਦੇ ਵਿੱਚੋਂ ਮੈਂ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆਈ ਹਾਂ ਤੇ ਅੱਗੇ ਕਿਹੜੇ ਕਿਹੜੇ ਅਵਾਰਡ ਵੀ ਮਿਸਿਸ ਪੰਜਾਬ ਦਾ ਅਵਾਰਡ ਮਿਲਿਆ ਹੈ ਤੇ ਮਿਸਿਸ ਟੈਲੈਂਟ ਦਾ ਕੇਸਰ ਮੁਹਿੱਕਾਰ ਦਾ ਪੰਜਾਬ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਆਈਆਂ ਤੇ ਮੈਂ ਚਾਹਨੀ ਆ ਕਿ ਹੋਰ ਵੀ ਲੇਡੀਆਂ ਜਿਹੜੀਆਂ ਕਿ ਇਸ ਫੀਲਡ ਵਿੱਚ ਆਉਣਾ ਚਾਹੁੰਦੀਆਂ ਹਨ ਤੇ ਉਹਨਾਂ ਵਿੱਚ ਟੈਲੈਂਟ ਹੈ ਉਹ ਅੱਗੇ ਆਉਣ ਤੇ ਇਸ ਵਿੱਚ ਵੀ ਆਪਣਾ ਅੱਗੇ ਵਧਣ ਤੁਸੀਂ ਨਾਲ ਨਾਲ ਛੋਟੇ ਛੋਟੇ ਵਰਕ ਵੀ ਕਰਦੇ ਹੋ ਪਾਲ ਵੀ ਸਾਹਮਣੇ ਕਾਫੀ ਦਿੱਕਤਾਂ ਸਾਹਮਣਾ ਕਰਨਾ ਪਿਆ ਹੈਗਾ ਤੁਹਾਨੂੰ ਹਾਂਜੀ ਕਈ ਵਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਪਰ ਫੈਮਿਲੀ ਦੀ ਪੂਰੀ ਸਪੋਰਟ ਮਿਲੀ ਜਿਸ ਕਰਕੇ ਮੈਂ ਅੱਗੇ ਵਧਦੀ ਗਈ ਤੇ ਮੈਂ ਸਮਾਜ ਸੇਵਾ ਦੇ ਕੰਮ ਵੀ ਕਰਦੀ ਰਹੀਆਂ ਤੇ ਨਾਲ ਨਾਲ ਆਪਣੇ ਸ਼ੌਂਕ ਵੀ ਪੂਰੇ ਕਰਦੀ ਰਹੀ। ਆ ਜ਼ਿਆਦਾਤਰ ਕੀ ਪਰਿਵਾਰ ਹੁੰਦੇ ਆ ਲੇਡੀਆਂ ਨੂੰ ਜ਼ਿਆਦਾ ਕਰਨ ਨਿਕਲ ਨਹੀਂ ਮਿਲਦਾ ਹੈਗਾ ਉਹਨਾਂ ਨੂੰ ਕੀ ਮੈਸੇਜ ਦੇਉਂ। ਮੈਂ ਉਹਨਾਂ ਨੂੰ ਮੈਸੇਜ ਦੇ ਰਹੀਆਂ ਕਿ ਅੱਜਕ ਅੱਜ ਕੋਈ ਵੀ ਲੇਡੀ ਹਰੇਕ ਕੰਮ ਦੇ ਵਿੱਚ ਹਰੇਕ ਲੇਡੀ ਨੂੰ ਅੱਗੇ ਆਉਣਾ ਚਾਹੀਦਾ ਹੈ ਕੋਈ ਵੀ ਲੇਡੀ ਕਿਸੇ ਤੋਂ ਘੱਟ ਨਹੀਂ ਹੈ ਕਿਸੇ ਹਰੇਕ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ ਹੈ ਤੇ ਫੈਮਿਲੀ ਨੂੰ ਉਸ ਦੀ ਪੂਰੀ ਸਪੋਰਟ ਕਰਨੀ ਚਾਹੀਦੀ ਹੈ। ਤਾਂ ਕਿ ਉਹ ਗੇਵਦਨ ਆ ਦੇਖੋ ਜੀ ਵੈਸੇ ਤੁਸੀਂ ਗੱਲ ਕਹੀ ਮੋਗੇ ਦੀ ਤੇ ਮੋਗੇ ਦੀਆਂ ਬੜੀਆਂ ਸ਼ਖਸੀਤਾਂ ਜਿਨ੍ਹਾਂ ਨੇ ਬੜਾ ਨਿਵਾਣਾ ਖਟਿਆ ਔਰ ਇਸ ਵਾਰ ਵੈਂਕਾ ਗੋਇਲ ਮੈਡਮ ਨੇ ਜਿਹੜਾ ਮਿਸਿਸ ਪੰਜਾਬ ਦਾ ਟਾਈਟਲ ਜਿਹੜਾ ਹੈਗਾ ਜਿਹਦੇ ਕੋਲ ਆਲ ਇੰਡੀਆ ਤੋਂ ਪਾਰਟਿਸਪੈਂਟ ਆਈ ਸੀ ਦਿੱਲੀ ਵਿਖੇ ਹੋਇਆ ਉਹਦੇ ਵਿੱਚ ਪੋਜੀਸ਼ਨ ਹਾਸਲ ਕਰਕੇ ਉਹਨਾਂ ਨੇ ਬੜਾ ਮੋਗੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਔਰ ਪੰਜਾਬ ਦਾ ਨਾਮ ਰੌਸ਼ਨ ਕੀਤਾ ਔਰ ਜਿਹੜੇ ਮੈਡਮ ਮਨਿਕਾ ਗੋਇਲ ਨੇ ਮੈਂਬਰ ਨੇ ਰਾਦੇ ਫਿਟਨੈਸ ਸੈਂਟਰ ਦੇ ਜਿਹਨੂ ਕੇ ਰਾਸ਼ੀਲ ਸ਼ਰਮਾ ਜਿਹੜੇ ਹੈਡ ਕਰਦੇ ਨੇ ਸੈਂਟਰ ਨੂੰ ਔਰ ਮੈਂ ਸਮਝਦਾ ਕਿ ਜਿਹੜੀਆਂ ਇਹ ਸੈਂਟਰ ਦੇ ਵਿੱਚ ਜਿਹੜੀਆਂ ਗਤੀਵਧੀਆਂ ਹੁੰਦੀਆਂ ਨੇ ਔਰ ਉਹ ਉਹਨਾਂ ਦੇ ਮੁਤਾਬਕ ਜਿਹੜਾ ਹੈਗਾ ਤੁਹਾਡੇ ਜਿਹੜੇ ਜਿਹੜੀ ਬੋਡੀ ਦੀ ਫਿਗਰ ਹੈਗੀ ਹੈ ਜਾਂ ਤੁਹਾਡੀ ਜਿਹੜੀ ਚਿਹਰੇ ਦਾ 글로 ਹੈਗਾ ਹੈ ਜਾਂ ਤੁਹਾਡੀ ਜਿਹੜੀ ਕੌਨਫੀਡੈਂਸ ਲੈਵਲ ਹੈਗਾ ਉਹਦੇ ਵਿੱਚ ਸਾਰਿਆਂ ਦੇ ਵਿੱਚ ਉਸਹਾਇੀ ਹੁੰਦੀਆਂ ਨੇ ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੀਆਂ ਗਤੀਵਧੀਆਂ ਦੇ ਨਾਲ ਹੀ ਜਿਹੜੇ ਹੈਗੇ ਆ ਪਾਰਟਿਸਪੈਂਟ ਜਿਹੜੇ ਉੱਭਰ ਕੇ ਜਿਹੜੇ ਹੈਗੇ ਆ ਆਲ ਇੰਡੀਆ ਲੈਵਲ ਦੇ ਉੱਤੇ ਜਾਂਦੇ ਨੇ ਕਈ ਫੈਮਿਲੀ ਹੈਗੀਆਂ ਲੇਡੀਆਂ ਨੂੰ ਪੁਰਾਣੇ ਜਾਣ ਨਹੀਂ ਚਾਹੁੰਦੀ ਜਾਣ ਨਹੀਂ ਦਿੰਦੇ ਉਹਨਾਂ ਵਾਸਤੇ ਕਾਫੀ ਲਿਖਤਾ ਹੁੰਦੀ ਹੈਗੀ ਉਹਨਾਂ ਨੂੰ ਦੇਖੋ ਸਰ ਜਿਹੜੀਆਂ ਅੱਜ ਦਾ ਸਮਾਂ ਹੋਰ ਹੈ ਅੱਜ ਤਾਂ ਤੁਸੀਂ ਦੇਖੋ ਹੁਣ ਕੱਲ ਹੀ ਸੀਜ਼ ਫਾਇਰ ਹੋ ਕੇ हटਿਆ ਔਰ ਤੁਸੀਂ ਦੇਖਿਆ ਹੋਣਾ ਜਦੋਂ ਡੀਜੀਓਸ ਬੈਠੇ ਹੁੰਦੇ ਸੀ ਤੇ ਰਾਈਟ ਹੈਂਡ ਲੈਫਟ ਸਾਈਡ ਦੇ ਦੋਨੇ ਲੇਡੀਜ਼ ਬੈਠੀਆਂ ਹੁੰਦੀਆਂ ਸੀ ਲੜਕੀਆਂ ਬੈਠੀਆਂ ਸਾਡੀਆਂ ਵਨ ਇਜ਼ ਸੋਫੀਆ ਕੁਰੈਸ਼ੀ ਐਂਡ ਅਨਦਰ ਵਨ ਇਜ਼ ਵਿਯੋਮ ਕਾ ਸਿੰਘ ਤੁਸੀਂ ਦੇਖੋ ਕਿ ਉਹ ਜਿਹੜਾ ਜਿਹੜੇ ਡੀਜੀਓਸ ਜਿਹੜੇ ਹੈਗੇ ਨੇ ਮਿਸਟਰ ਰਾਏ ਉਹ ਬਹੁਤ ਘੱਟ ਬੋਲਦੇ ਸੀ ਤੇ ਸਾਰੀ ਇਨਫੋਰਮੇਸ਼ਨ ਉਹ ਦਿੰਦੀਆਂ ਸੀ ਤੇ ਲੜਕੀਆਂ ਹੁਣ ਜਿਹੜੀਆਂ ਹੈਗੀਆਂ ਨੇ ਉਹ ਬਰਾਬਰੀ ਨਹੀਂ ਮਰਦਾਂ ਤੋਂ ਕਿਤੇ ਅੱਗੇ ਨਿਕਲ ਚੁੱਕੀਆਂ ਨੇ ਹੁਣ ਉਹ ਸਮਾਂ ਨਹੀਂ ਰਿਹਾ ਹੁਣ ਤਾਂ ਸਮਾਂ ਇਹ ਹੈ ਕਿ ਬਾਕੀ ਜੇ ਕੋਈ ਜੇ ਕੋਈ ਆਪ ਦੀ ਮਿਲ ਦੇ ਨਾਲ ਹੀ ਪਿਛੇ ਰਹਿ ਜਾਂਦਾ ਰਹਿ ਜਾਏ ਅਦਰਵਾਈਜ਼ ਜਿਹੜੀਆਂ ਓਪਰਚ्युनिटीਜ਼ ਨੇ ਉਹ ਤਾਂ ਲੇਡੀਜ਼ ਦੇ ਲਈ ਮਰਦਾਂ ਨਾਲੋਂ ਵੀ ਜ਼ਿਆਦੇ ਨੇ ਅ ਆਧਿਆ ਮਦਰਡੇ ਵੀ ਇਹਦਾ ਜੀ ਔਰ ਇੱਕ ਮਦਰੀ ਹੈਗੀ ਜਿਹੜੀ ਮੁਕਾਮ ਆਫਰ ਕਰਕੇ ਆਈ ਹੈ ਜੀ ਬਿਲਕੁਲ ਠੀਕ ਹੈ ਜੀ ਇਹ ਮਦਰਡੇ ਆ ਬਾਕੀ ਜਿਹੜੇ ਦੇ ਮਨਾਏ ਜਾਂਦੇ ਨੇ ਜਿਵੇਂ ਮਦਰਡੇ ਆ ਡਾਟਰਡੇ ਆ ਸੈਂਸਡੇ ਆ ਫਾਦਰਡੇ ਆ ਇਹ ਸਾਰੇ ਵੈਸਟਰਨ ਕਲਚਰ ਦੇ ਸਾਡੇ ਤਾਂ ਜਿਹੜਾ ਹੈਗਾ ਜਦੋਂ ਇੱਕ ਪੰਜਾਬ ਨਾਲ ਸੰਬੰਧ ਰੱਖਣ ਵਾਲਾ ਸਖਸ਼ ਜਦੋਂ ਆਪਣੇ ਸਵੇਰੇ ਉੱਠ ਕੇ ਨਿਕਲ ਗਿਆ ਆਪਣੇ ਕੰਮ ਤੇ ਜਾਂਦਾ ਹੈ ਜਾਂ ਬੱਚਾ ਛੋਟਾ ਪੜ੍ਹਨ ਜਾਂਦਾ ਹੈ ਉਹ ਆਪਣੇ ਮਾਂ ਦੇ ਪੈਰੀ ਹੱਥ ਲਾ ਕੇ ਜਾਂਦਾ ਆਪਣਾ ਦਿਨ ਸ਼ੁਰੂਆਤ ਕਰਦਾ ਤੇ ਉਹਦੇ ਲਈ ਤਾਂ ਰੋਜ਼ ਹੀ ਮਦਰਡੇ ਹੀ ਹੁੰਦਾ ਸੋ ਮੈਂ ਇਹਨਾਂ ਦੇ ਨਾਲ ਸਾਰਿਆਂ ਨੂੰ ਵਧਾਈ ਵੀ ਦੇਣਾ ਮਦਰਡੇ ਦੀ ਔਰ ਨਾਲ ਇਹ ਕਹਿਣਾ ਕਿ ਸਾਡੀਆਂ ਜਿਹੜੀਆਂ ਵੈਲਿਊਜ਼ ਨੇ ਫੈਮਿਲੀ ਵੈਲਿਊਜ਼ ਨੇ ਜਾਂ ਕਲਚਰਲ ਵੈਲਿਊਜ਼ ਨੇ ਜਾਂ ਸੋਸ਼ਲ ਵੈਲਿਊਜ਼ ਨੇ ਉਹ ਇਹ ਮਦਰਡੇ ਫਾਦਰਡੇ ਇਹਨਾਂ ਤੋਂ ਬਹੁਤ ਉੱਪਰ ਨੇ ਔਰ ਮੈਂ ਸਮਝਦਾ ਕਿ ਇਹ ਵੈਲਿਊਜ਼ ਨੂੰ ਗਾਂ ਲਾ ਕੇ ਤੁਸੀਂ ਬਹੁਤ ਅੱਗੇ ਤੱਕ ਚੱਲ ਸਕਦੇ ਹੋ ਜਿਹਨਾਂ ਦਾ ਦੇ ਵਿੱਚ ਜਿਹੜੀ ਪੰਜਾਬ ਦੀ ਮੋਗਾ ਦੀ ਕੁੜੀ ਨੇ ਇੱਕ ਪਾਰਲੀਮੈਂਟ ਦੇ ਦਰਜੇ ਤੇ ਸੀਟ ਜਿੱਤ ਕੇ ਸਾਹਮਾਈ ਜੀ ਬਿਲਕੁਲ ਠੀਕ ਹੈ ਜੀ ਮੋਗਾ ਜਿਹਨਾਂ ਨੂੰ ਬੜਾ ਵੱਡਾ ਮਾਣ ਹੈ ਜੀ ਕਿਉਂਕਿ ਮੋਗੇ ਜ਼ਿਲ੍ਹੇ ਦੇ ਵਿੱਚੋਂ 4 MP ਬਣੇ ਨੇ ਜੀ ਇਸ ਵਾਰ ਔਰ ਇੱਕ ਇੱਥੇ ਆਪਣੇ ਮੋਗੇ ਹਾਕਮ ਕੇ ਕਵਾੜ ਦਾ ਹੈ ਜੀ ਇੱਕ ਬਾਗੇ ਪੁਰਾਣੇ ਤੋਂ ਹੈ ਜੀ ਐਂਡ ਇੱਕ ਇੱਕ ਬੁੱਕਣ ਵਾਲੇ ਤੋਂ ਹੈ ਜੀ ਤੇ ਇੱਕ ਲੜਕੀ ਮੇਰਾ خیال ਸ਼ਾਇਦ ਹਾਂਜੀ ਬਦਨੀ ਕਲਾ ਤੋਂ ਹੈ ਸੋ ਚਾਰ ਇਸ ਵੇਲੇ ਐਮਪੀ ਬਣੇ ਨੇ ਔਰ ਉਹਦਾ ਟਾਈਟਲ ਵੀ ਉੱਥੇ ਪੰਜਾਬ ਦੇ ਜਿਹੜਾ ਮਤਲਬ ਪੰਜਾਬ ਦੇ ਔਰ ਮੋਗਾ ਦੇ ਨਾਮ ਨਾਲ ਲਾਇਆ ਗਿਆ ਕਿ ਕੈਨੇਡਾ ਵਿੱਚ ਹੋਈ ਮੋਗਾ ਮੋਗਾ